ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਮੇਰੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰਿਆਂ ਨੇ ਆਪਣਾ ਸਮਾਂ ਕੱਢ ਕੇ ਇੱਥੇ ਅੱਜ ਆਏ ਹੋ ਤੁਸੀਂ। ਤੁਹਾਡਾ ਸਵਾਗਤ ਆ, welcome ਆ, ਜੀ ਆਇਆਂ ਨੂੰ, ਧੰਨਵਾਦ ਆ। ਨਾਲ ਹੀ ਮੇਰੇ ਬੈਠੇ ਸਾਰੇ ਹੀ ਸਾਥੀ, ਵਿਜ ਸਾਹਿਬ ਜਿਹੜੇ ਸੀਨੀਅਰ ਸਿਟੀਜ਼ਨ ਜਿਹੜੀ ਐਸੋਸੀਏਸ਼ਨ ਆ ਮੋਹਾਲੀ ਦੇ, ਉਹਦੇ ਬਹੁਤ ਹੀ ਸੀਨੀਅਰ ਮੈਂਬਰ ਨੇ, ਆਫਿਸ ਬੇਅਰਰ ਨੇ, ਪ੍ਰਧਾਨ ਜੀ ਸਾਡੇ ਬ੍ਰਿਗੇਡੀਅਰ ਸਾਹਿਬ ਵੀ ਚੰਦ ਮਿੰਟਾਂ 'ਚ ਆ ਰਹੇ ਨੇ। ਨਾਲ ਮੇਰੇ ਗੁਰਮੀਤ ਸਿੰਘ ਜੀ, ਗੁਰਪ੍ਰੀਤ ਜੀ, ਅਜੈਬ ਸਿੰਘ ਜੀ, ਸੀਨੀਅਰ ਸਿਟੀਜ਼ਨ ਸਾਡੇ ਪੰਜ ਫੇਸ ਤੋਂ ਸਾਰੇ ਬੈਠੇ ਨੇ। ਅੱਜ ਮੇਰੇ ਲਈ ਇਹ ਬੜਾ ਖੁਸ਼ੀ ਦਾ ਦਿਨ ਆ। ਪਰਮਾਤਮਾ ਦਾ ਧੰਨਵਾਦ ਕਰਨਾ ਵੀ ਜਿਹੜੀ ਮੈਂ ਲੜਾਈ ਪਿਛਲੇ ਲੰਬੇ ਸਮੇਂ ਤੋਂ ਲੜ ਰਿਹਾ ਸੀ, ਅੱਜ ਉਹਦਾ ਇੱਕ ਹੋਰ ਪੜਾਅ ਜਿਹੜਾ ਵਾ ਉਹ ਮੁਕੰਮਲ ਹੋਇਆ, ਕਿਉਂਕਿ ਇਹ ਲੜਾਈ ਕਈ ਪੜਾਵਾਂ ਵਿੱਚ ਲੜੀ ਗਈ, ਜਿਹਦੀ ਸ਼ੁਰੂਆਤ ਦੋ ਹਜ਼ਾਰ ਤੇਰਾਂ ਤੋਂ ਹੋਈ। ਫਿਰ ਦੋ ਹਜ਼ਾਰ ਚੌਦਾਂ 'ਚ ਮਾਨਯੋਗ ਹਾਈ ਕੋਰਟ ਵਿੱਚ ਇੱਕ ਪੀ ਐਲ ਪਟੀਸ਼ਨ ਰਾਹੀਂ ਜਿਹੜੀ ਆ ਉਹ ਪਾਈ ਗਈ ਸੀ ਕਿ ਸਾਰੇ ਦੇਸ਼ ਦੇ ਜੋ ਕਾਨੂੰਨ ਆ ਜਿਹੜਾ ਬਣਿਆ ਹੋਇਆ, ਉਹਦੇ ਅਧੀਨ ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ ਵਿੱਚ ਜਿਹੜੇ ਨੇ Old Age Home ਜਿਹਨੂੰ ਕਿਹਾ ਜਾਂਦਾ, ਉਹਦੀ ਬਣਾਉਣ ਵਾਸਤੇ ਲੜਾਈ ਜਿਹੜੀ ਸ਼ੁਰੂ ਕੀਤੀ ਸੀ। ਔਰ ਉਹਦੇ ਵਿੱਚ ਅਸੀਂ ਹਰਿਆਣੇ ਨੂੰ ਵੀ ਬਾਅਦ 'ਚ ਨਾਲ ਪਾਰਟੀ ਬਣਾਇਆ ਗਿਆ। ਔਰ ਅੱਜ ਤਸੱਲੀ ਆ ਮੈਨੂੰ ਵੀ ਉਸ ਦਾ ਇੱਕ ਪੜਾਅ ਹੋਰ ਜਿਹੜਾ ਮੋਹਾਲੀ ਵਾਸਤੇ ਜਿਹੜੀ ਲੜਾਈ ਮੈਂ ਸ਼ੁਰੂ ਕੀਤੀ ਸੀ, ਅੱਜ ਉਹਦਾ ਮੁਕੰਮਲ ਹੋਇਆ। ਉਹਦੇ ਲਈ ਮੈਂ ਜਿੱਥੇ ਪਰਮਾਤਮਾ ਦਾ ਧੰਨਵਾਦ ਕਰਨਾ, ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਨਾ ਅਤੇ ਉੱਥੇ ਹੀ ਮੋਹਾਲੀ ਦੇ ਸਮੁੱਚੇ ਸੀਨੀਅਰ ਸਿਟੀਜ਼ਨ ਦਾ ਧੰਨਵਾਦ ਕਰਨਾ, ਜਿਨ੍ਹਾਂ ਦੀਆਂ ਅਸੀਸਾਂ ਸਦਕਾ ਇਹ ਮੈਂ ਲੰਬੀ ਲੜਾਈ ਜਿਹੜੀ ਆ ਲੜ ਸਕਿਆ। ਕਿਉਂਕਿ ਇਹਦੇ 'ਚ ਮੈਂ ਬਰੀਫ ਜਿਹਾ ਕਰਾਂ ਤਾਂ ਦੋ ਹਜ਼ਾਰ ਤੇਰਾਂ ਵਿੱਚ ਜਦੋਂ ਮੇਰੇ ਇੱਕ ਸੰਪਰਕ ਇੱਕ ਬਜ਼ੁਰਗ ਆਏ ਸਨ, ਉਸ ਬਜ਼ੁਰਗ ਦੀਆਂ ਜਦੋਂ ਮੈਂ ਗੱਲਬਾਤ ਸੁਣਨ ਤੋਂ ਬਾਅਦ ਇਹ ਗੱਲ ਇਹ ਮੇਰੇ ਦਿਮਾਗ 'ਚ ਆਈ ਸੀ ਔਰ ਉਹਦੀ ਲੜਾਈ ਸ਼ੁਰੂ ਕੀਤੀ। ਫਿਰ ਜਦੋਂ ਕੋਈ ਲੜਾਈ ਮੇਰੀ ਸਿਰੇ ਨਹੀਂ ਚੜ੍ਹੀ ਦੋ ਹਜ਼ਾਰ ਚੌਦਾਂ ਵਿੱਚ, ਜਿੱਦਾਂ ਮੈਂ ਪਹਿਲਾਂ ਕਈ ਕੇਸ ਹਾਈ ਕੋਰਟ 'ਚ ਪਿਆ ਪਾਏ, ਇਹਦੇ ਵਾਸਤੇ ਵੀ ਮੈਂ ਇਹ ਲੜਾਈ ਜਿਹੜੀ ਹਾਈ ਕੋਰਟ 'ਚ ਲੈ ਕੇ ਪੰਜਾਬ ਵਾਸਤੇ ਸਾਰਿਆਂ ਜ਼ਿਲ੍ਹਿਆਂ ਵਾਸਤੇ ਗਿਆ। ਔਰ ਜਦੋਂ ਹਰਿਆਣੇ ਕੋਰਟ 'ਚ ਗਿਆ, ਉਦੋਂ ਉੱਥੇ ਵੀ ਜਦੋਂ ਇਹ ਗੱਲ ਆਈ ਵੀ ਬਹੁਤ ਸੀਰੀਅਸ ਮੈਟਰ ਆ, ਬਹੁਤ ਸੈਂਸਟਿਵ ਮੁੱਦਾ ਵਾ, ਉਹਦੇ ਵਿੱਚ ਹਰਿਆਣੇ ਨੂੰ ਪਾਰਟੀ ਬਣਾਇਆ ਜਾਵੇ, ਔਰ ਉਹਦੇ 'ਚ ਹਾਈ ਕੋਰਟ ਦੀ ਦੀ ਸਹਿਮਤੀ ਨਾਲ ਹਰਿਆਣੇ ਨੂੰ ਪਾਰਟੀ ਬਣਾਇਆ ਗਿਆ। ਔਰ ਦੋ ਹਜ਼ਾਰ ਉੱਨੀ ਵਿੱਚ ਇਹਦਾ ਪਹਿਲਾ ਪੜਾਅ ਮੈਂ ਸਮਝਦਾ ਮੁਕੰਮਲ ਹੋਇਆ। ਔਰ ਉੱਨੀ ਵਿੱਚ ਇਹ ਫੈਸਲਾ ਆਇਆ ਵੀ ਪੰਜਾਬ ਜਿਹੜਾ ਬਾਈ ਵੀਹ ਸੌ ਬਾਈ ਤੱਕ ਇੱਕੀ Old Age Home ਹੋਰ ਬਣਾਵੇਗਾ। ਜਦੋਂ ਬਾਈ ਫਿਰ ਇਹਦੀ ਬਾਈ ਆਈ, ਕਿਉਂਕਿ ਮੈਂ ਕਦੀ ਵੀ ਇਹ ਨਹੀਂ ਹੁੰਦਾ ਵੀ ਮੈਂ ਕੋਈ ਕੇਸ ਪਾ ਦੇਵਾਂ ਤੇ ਉਹਦਾ ਮੈਂ ਪਿੱਛਾ ਨਾ ਕਰਾਂ। ਅੱਜ ਗਿਆਰਾਂ ਸਾਲ ਤੋਂ ਮੈਂ ਲਗਾਤਾਰ ਇਸ ਵਾਸਤੇ ਲੜਾਈ ਜਿਹੜੀ ਹੈ ਲੜ ਰਿਹਾ, ਬਾਰਾਂ ਸਾਲ ਤੋਂ। ਕਦੀ ਵੀ ਮੈਂ ਕੇਸ ਇਹ ਨਹੀਂ ਫੈਸਲਾ ਆ ਗਿਆ ਇੱਕੀ 'ਚ ਤੇ ਮੈਂ ਚੁੱਪ ਕਰਕੇ ਬੈਠ ਗਿਆ। ਜਦੋਂ ਬਾਈ ਆਈ, ਬਾਈ ਵਿੱਚ ਫਿਰ ਮੈਂ ਇਹਦਾ ਸਟੇਟਸ ਰਿਪੋਰਟ ਮੰਗੀ ਸਰਕਾਰਾਂ ਤੋਂ ਵੀ ਤੁਸੀਂ ਕੀ ਕੀਤਾ ਇਹਦੇ ਵਿੱਚ ਜਿਹੜਾ ਫੈਸਲਾ ਆਇਆ ਸੀ। ਔਰ ਕਿਉਂਕਿ ਇਹ ਜਿਹੜੇ ਫੈਸਲਾ ਹਾਈ ਕੋਰਟ ਦਾ ਆਇਆ ਸੀ ਉਹ ਬੜਾ ਕਲੀਅਰ ਸੀ ਭਈ ਇੱਕੀ Old Age Home ਪੰਜਾਬ ਵਿੱਚ ਹੋਰ ਬਣਾਏ ਜਾਣਗੇ, ਜਿਹਦੀ ਕਪੈਸਿਟੀ ਘੱਟੋ ਘੱਟ ਡੇਢ ਸੌ ਬਜ਼ੁਰਗ ਦੀ ਜਿਹੜੀ ਆ ਉਹ ਹੋਵੇਗੀ। ਔਰ ਜਦੋਂ ਫਿਰ ਬਾਈ 'ਚ ਮੈਂ ਸਟੇਟਸ ਰਿਪੋਰਟ ਮੰਗੀ ਗਈ, ਉਸ ਸਟੇਟਸ ਰਿਪੋਰਟ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਦੋ ਪੰਜਾਬ ਵਿੱਚ ਨਵੇਂ ਬਣ ਜਿਹੜੇ ਆ ਸ਼ੁਰੂ ਕਰ ਦਿੱਤੇ ਨੇ, ਜਿਹਦੇ ਵਿੱਚ ਇੱਕ ਮਾਨਸਾ ਸੀ ਔਰ ਦੂਜਾ ਬਰਨਾਲੇ ਜ਼ਿਲ੍ਹੇ ਦਾ ਤਪਾ ਮੰਡੀ ਵਿੱਚ ਸੀ, ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਤਪਾ ਮੰਡੀ ਵਿੱਚ ਮੈਂ ਪਿੱਛੇ ਜਾ ਕੇ ਵੀ ਆਇਆ ਸੀ, ਉੱਥੇ ਬਹੁਤ ਹੀ ਵਧੀਆ ਉਹ ਜਿਹੜਾ ਤਿੰਨ ਏਕੜ ਵਿੱਚ ਉਹ ਬਣਿਆ ਵਾ Old Age Home, ਜਿਹਦੇ 'ਚ ਹਰ ਫੈਸਿਲਿਟੀ ਆ। ਉੱਥੇ ਜਿਹੜੇ ਬਜ਼ੁਰਗਾਂ ਨੂੰ ਰਹਿ ਕੇ ਰਹਿ ਰਹੇ ਨੇ, ਉਹਨਾਂ ਨੂੰ ਮੈਂ ਮਿਲ ਕੇ ਆਇਆ ਸੀ, ਉਹਨਾਂ ਦੇ ਅਸੀਸਾਂ, ਉਹਨਾਂ ਦੇ ਦੁਆਵਾਂ ਲੈ ਕੇ ਆਇਆ ਸੀ। ਜਿਹੜਾ ਮਾਨਸਾ ਸੀ ਉਹਦਾ ਪਿਛਲੇ ਮਹੀਨੇ ਹੀ ਮਹੀਨਾ ਹੋਇਆ ਹਾਲੇ ਉਹਦੀ ਓਪਨਿੰਗ ਜਿਹੜੀ ਆ ਹੋਈ ਆ, ਉਦਘਾਟਨ ਮੰਤਰੀ ਮੈਡਮ ਵੱਲੋਂ ਕੀਤਾ ਗਿਆ ਵਾ। ਔਰ ਕਿਉਂਕਿ ਇਹ ਲੜਾਈ ਲੰਬੀ ਲੜ ਲੜ ਰਿਹਾ ਸੀ ਮੈਂ, ਫਿਰ ਮੋਹਾਲੀ ਤੋਂ ਲੜਾਈ ਸ਼ੁਰੂ ਹੋਈ ਸੀ ਵੀਹ ਸੌ ਤੇਈ ਵਿੱਚ। ਇਹਦਾ ਮੋਹਾਲੀ ਵਾਸਤੇ ਇੱਕ ਇਹਨਾਂ ਨੇ ਜਿਹੜਾ ਉਹ ਸਾਨੂੰ ਅਠੱਤਰ ਸੈਕਟਰ ਵਿੱਚ ਇੱਕ ਏਰੀਆ ਤਿੰਨ ਏਕੜ ਲਗਭਗ ਜਿਹੜਾ ਵਾ ਉਹ ਦੇਣ ਦਾ ਫੈਸਲਾ ਕੀਤਾ ਸੀ, ਜਿਹਦੀ ਚਿੱਠੀ ਸਾਨੂੰ ਬਕਾਇਦਾ ਤੋਂ ਸਾਰੀਆਂ ਮੇਰੇ ਕੋਲ, ਕਿਉਂਕਿ ਸਾਰਾ ਰਿਕਾਰਡ ਮੇਰੇ ਕੋਲ ਮੌਜੂਦਾ ਵਾ। ਇਹ ਨਹੀਂ ਕੋਈ ਜ਼ਬਾਨੀ ਜਮ੍ਹਾਂ ਕਰ, ਸਾਰੀਆਂ ਲੜਾਈਆਂ ਦੀਆਂ ਲੰਬੀਆਂ ਹਿਸ ਜਿਹੜੇ ਸਾਰੇ ਕਾਗਜ਼ ਪੱਤਰ ਲੜਾਈਆਂ ਲੜ ਕੇ ਤੇਈ ਵਿੱਚ ਗਮਾਡਾ ਵੱਲੋਂ ਸਾਨੂੰ ਜਿਹੜਾ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਤੁਹਾਨੂੰ ਉੱਥੇ ਅਠੱਤਰ ਸੈਕਟਰ ਵਿੱਚ ਜਿਹੜੀ ਆ ਉਹ ਜਗ੍ਹਾ ਜਿਹੜੀ ਮੋਹਾਲੀ ਵਾਸਤੇ ਦੇਵਾਂਗਾ। ਪਰ ਅਫਸੋਸ ਤੇਈ ਵਿੱਚ ਉਹ ਚਿੱਠੀ ਦੇਣ ਤੋਂ ਬਾਅਦ ਸਰਕਾਰ ਫਿਰ ਚੁੱਪ ਹੋ ਗਈ, ਅੱਜ ਛੱਬੀ ਆ ਗਿਆ। ਫਿਰ ਮੈਂ ਲੜਾਈ ਲੜੀ ਇਹਦੀ, ਇਸ ਤੋਂ ਅੱਗੇ ਇਹਨੂੰ ਨੋਟਿਸ ਦਿੱਤੇ, ਸਭ ਕੁਝ ਕੀਤਾ, ਲੇਕਿਨ ਉਹ ਟਰਾਂਸਫਰ ਜਿਹੜੀ ਜਗ੍ਹਾ ਸੀ ਪੱਚੀ ਤੱਕ ਉਹ ਸਾਨੂੰ, ਕਿਉਂਕਿ ਇਹ ਜਗ੍ਹਾ ਫੈਸਲਾ ਗਮਾਡਾ ਨੇ ਕਰਨਾ ਸੀ, ਜਗ੍ਹਾ ਟਰਾਂਸਫਰ ਹੋਣੀ ਸੀ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਨੂੰ, ਉਹ ਨਾ ਕੀਤੀ ਪੱਚੀ ਤੱਕ ਇਹਨਾਂ ਨੇ। ਫਿਰ ਦੁਬਾਰਾ ਕੋਰਟ ਵਿੱਚ ਮੈਨੂੰ ਦੁਬਾਰਾ ਜਿਹੜੀ ਆ ਇਹ ਕੰਟੈਂਪਟ ਪਟੀਸ਼ਨ ਰਾਹੀਂ ਜਾਣਾ ਪਿਆ ਪੱਚੀ ਵਿੱਚ। ਔਰ ਅੱਜ ਮੈਨੂੰ ਤਸੱਲੀ ਅਤੇ ਖੁਸ਼ੀ ਆ ਵੀ ਮੈਂ ਮੋਹਾਲੀ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ, ਉਹਨਾਂ ਬਜ਼ੁਰਗਾਂ ਵਾਸਤੇ ਜੋ ਅੱਜ ਲੜਾਈ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਲੜ ਰਿਹਾ ਸੀ, ਉਹਦੇ ਵਾਸਤੇ ਅੱਜ ਇਹ ਛੱਬੀ ਵਿੱਚ ਆਣ ਕੇ ਉਹਦੀ ਤਿੰਨ ਏਕੜ ਜਿਹੜੀ ਆ ਇਹ ਅਲਾਟਮੈਂਟ ਲੈਟਰ ਜਿਹੜੀ ਆ ਉਹ ਅੱਜ ਡਿਪਾਰਟਮੈਂਟ ਵੱਲੋਂ, ਗਮਾਡਾ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਆ ਅਠੱਤਵੀਂ ਆਪਣਾ ਇਹ ਅਠੱਤੀਵੀਂ ਮੀਟਿੰਗ ਹੋਈ ਹੈ ਜਿਹੜੀ ਉਹਨਾਂ ਦੀ, ਉਹਦੇ ਵਿੱਚ ਮੱਦ ਨੰਬਰ ਅਠੱਤੀ ਅਬਲੀਕ ਗਿਆਰਾਂ ਰਾਹੀਂ ਪੇਸ਼ ਕੀਤਾ ਗਿਆ ਮਤਾ ਗਮਾਡਾ ਦੀ ਅਥਾਰਟੀ ਵੱਲੋਂ ਇਹ ਜਿਹੜਾ ਪ੍ਰਵਾਨ ਕਰ ਲਿਆ ਗਿਆ ਔਰ ਇਹ ਹੁਣ ਫ੍ਰੀ ਆਫ ਕਾਸਟ ਤਿੰਨ ਏਕੜ, ਜਿਹੜੀ ਅੱਜ ਦੀ ਮਾਰਕੀਟ ਵੈਲਿਊ ਪੰਜ ਸੌ ਕਰੋੜ ਰੁਪਏ ਲਗਭਗ ਹੋਵੇਗੀ, ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਨੂੰ ਗਮਾਡਾ ਵੱਲੋਂ ਫ੍ਰੀ ਆਫ ਕਾਸਟ ਜਿਹੜੀ ਆ ਦਿੱਤੀ ਗਈ ਆ। ਇਹ ਮੋਹਾਲੀ ਦੇ ਲੋਕਾਂ ਵਾਸਤੇ, ਮੋਹਾਲੀ ਦੇ ਬਜ਼ੁਰਗਾਂ ਵਾਸਤੇ ਮੇਰੀ ਲੰਬੀ ਲੜਾਈ ਦਾ ਮੈਂ ਸਮਝਦਾ ਇੱਕ ਬਹੁਤ ਸੰਤੁਸ਼ਟੀਜਨਕ ਪੜਾਅ ਆ। ਇਹ ਅੱਜ ਜਗ੍ਹਾ ਅਲਾਟ ਹੋਈ ਆ। ਇਸ ਤੋਂ ਬਾਅਦ ਫਿਰ ਹਾਲੇ ਜਿਹੜੀਆਂ ਇਹਦੀਆਂ ਬਿਲਡਿੰਗ ਬਣਨੀਆਂ, ਇਹਦੇ ਵਾਸਤੇ ਫੰਡ ਅਲਾਟਮੈਂਟ ਵਾਸਤੇ ਇਹ ਲੜਾਈ ਜਿਹੜੀ ਮੈਂ ਲੜ ਰਿਹਾ ਵਾਂ, ਅਖੀਰ ਤੱਕ ਇੱਥੇ ਜਿੰਨਾ ਚਿਰ ਇਹ ਬਣਦਾ ਨਹੀਂ ਮੈਂ ਸੰਤੁਸ਼ਟ ਹੋਣ ਵਾਲਾ ਨਹੀਂ। ਨਾਲ ਹੀ ਪੰਜਾਬ ਦੇ ਇੱਕੀ ਜ਼ਿਲ੍ਹਿਆਂ ਵਿੱਚ ਜਿਹੜੇ ਬਣਨ ਵਾਸਤੇ ਪੰਜਾਬ ਸਰਕਾਰ ਦਾ ਹਲਫੀਆ ਬਿਆਨ ਮਾਨਯੋਗ ਹਾਈ ਕੋਰਟ 'ਚ ਦਿੱਤਾ ਗਿਆ ਸੀ, ਉਹਦੀ ਲੜਾਈ ਪੈਰਵਾਈ ਵੀ ਜਿਹੜੀ ਮੈਂ ਬਰਾਬਰ ਤਰੀਕੇ ਨਾਲ ਕਰ ਰਿਹਾ ਵਾਂ। ਭਾਵੇਂ ਸਰਕਾਰ ਵੱਲੋਂ ਕਈ ਜਿਹੜੇ ਪ੍ਰਾਈਵੇਟ ਇਹ Old Age Home ਚੱਲ ਰਹੇ ਨੇ ਵੱਖ-ਵੱਖ ਸਮਾਜਿਕ ਸੰਸਥਾਵਾਂ ਨੂੰ, ਉਹਨਾਂ ਵਾਸਤੇ ਜਿਹੜਾ ਫੰਡ ਅਲਾਟ ਕਰਨ ਦੇ ਨਾਂ ਦੇ ਉੱਤੇ ਜਿਹੜਾ ਵਾ ਇਸ ਸਕੀਮ ਨੂੰ, ਸਰਕਾਰ ਦੇ ਜਿਹੜੇ ਹਾਈ ਕੋਰਟ ਦੇ ਆਰਡਰਾਂ ਨੂੰ ਜਾਂ ਜੋ ਕਾਨੂੰਨ ਬਣਿਆ ਹੋਇਆ ਪਾਰਲੀਮੈਂਟ ਦਾ, ਉਹਨੂੰ ਆਪਣੇ ਹਿਸਾਬ ਨਾਲ ਵਰਤਣ ਦੀ ਕੋਸ਼ਿਸ਼ ਕਰਦੀ ਆ। ਜਿਹੜੀ ਮੇਰੀ ਕੋਸ਼ਿਸ਼ ਆ ਵੀ ਮੈਂ ਇਹ ਉਹਨਾਂ ਜਿਹੜੇ ਸਮਾਜ ਦੇ ਉਹ ਬਜ਼ੁਰਗ ਲੋਕ ਜਿਨ੍ਹਾਂ ਦਾ ਮੈਂ ਸਮਝਦਾ ਕਈ ਗੱਲਾਂ ਦਾ ਕਨਫਿਊਜ਼ਨ ਵੀ ਹੈਗਾ ਵੀ ਅਸੀਂ ਅੱਜ ਦੇ ਸਮੇਂ ਵਿੱਚ ਬਜ਼ੁਰਗਾਂ ਨੂੰ ਅਸੀਂ ਉਹ ਕਹਿ ਦਿੰਦੇ ਹਾਂ ਵੀ ਜਿਹੜੇ ਸ਼ਾਇਦ ਘਰੋਂ ਕੱਢੇ ਹੋਏ ਨੇ, ਉਹਨਾਂ ਵਾਸਤੇ ਬਿਰਧ ਆਸ਼ਰਮ ਆ। ਅੱਜ ਜਿਹੜਾ ਮੋਹਾਲੀ ਆ ਬਜ਼ੁਰਗ ਆ, ਭਾਵੇਂ ਉਹਦੇ ਕੋਲ ਸਾਰਾ ਸਾਧਨ ਨੇ, ਉਹਦੇ ਕੋਲ ਪੈਸੇ ਵੀ ਨੇ, ਲੇਕਿਨ ਉਹਨਾਂ ਕੋਲ ਇਕੱਲਾਪਨ ਆ। ਬੱਚੇ ਵਿਦੇਸ਼ਾਂ ਵਿੱਚ ਨੇ ਜਾਂ ਕਿਸੇ ਦੀ ਜਦੋਂ ਗ੍ਰਸਤੀ ਦੇ ਵਿੱਚ ਜਦੋਂ ਸਾਡੀ ਉਮਰ ਚਾਲੀ ਪੰਜਾਹ ਸਾਲ ਹੁੰਦੀ ਆ, ਅਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਸੰਘਰਸ਼ ਕਰਨੇ ਆ, ਉਦੋਂ ਸਾਨੂੰ ਪਤਾ ਨਹੀਂ ਲੱਗਦਾ ਸਮਾਂ ਬੀਤਦਾ। ਲੇਕਿਨ ਜਦੋਂ ਪੜਾਅ ਅੱਗੇ ਜਾਂਦਾ ਵਾ ਜੀਵਨ ਦੇ ਸਮੇਂ ਦੇ ਮੁਤਾਬਕ, ਕੁਦਰਤ ਦਾ ਇੱਕ ਨੇਚਰ ਆ, ਜਿੰਨਾ ਚਿਰ ਪਤੀ ਪਤਨੀ ਇਕੱਠੇ ਹੁੰਦੇ ਨੇ ਇੱਕ ਸਾਈਕਲ ਦਾ ਪਹੀਆ ਜਿਹੜਾ ਉਹ ਚੱਲਦਾ, ਦੋ ਪਹੀਏ ਸਾਈਕਲ ਚੱਲਦਾ, ਜਦੋਂ ਵੀ ਕਿਤੇ ਇੱਕ ਪਹੀਆ ਉਹ ਵੱਖ ਹੋ ਜਾਂਦਾ ਵਾ, ਉਦੋਂ ਉਹਨਾਂ ਵਾਸਤੇ ਇਕੱਲਾਪਨ ਜਿਹੜਾ ਉਹ ਸਭ ਤੋਂ ਵੱਡੀ ਜਿਹੜੀ ਅੱਜ ਸਮੱਸਿਆ ਉਹ ਮੋਹਾਲੀ ਦੇ ਬਜ਼ੁਰਗਾਂ ਦੀ ਬਣੀ ਹੋਈ ਆ। ਇਹਦੇ ਵਿੱਚ ਉੱਥੇ ਉਹਨਾਂ ਨੂੰ ਭਾਈਚਾਰਕ ਸਾਂਝ, ਇੱਕ ਪਰਿਵਾਰਕ ਮਾਹੌਲ, ਇੱਕ ਉਹ ਜਿਹੜਾ ਆਪਣਾਪਨ ਜਿਹੜਾ ਮਿਲਦਾ ਵਾ, ਉਹ ਮੈਂ ਸਮਝਦਾ ਵੀ ਉਹਦੇ ਵਾਸਤੇ ਵੀ ਅੱਜ ਸਮੇਂ ਦੀ ਜਿਹੜੀ ਮੰਗ ਆ ਮੋਹਾਲੀ ਦੇ ਵਿੱਚ ਦੇ ਬਜ਼ੁਰਗਾਂ ਵਾਸਤੇ, ਕਿਉਂਕਿ ਉਹਨਾਂ ਦੇ ਸਾਰਿਆਂ ਦੇ ਬੱਚੇ ਬਾਹਰ ਨੇ, ਇਕੱਲੇ ਇਕੱਲੇ ਇੱਕ ਇੱਕ ਦੋ ਦੋ ਬੱਚੇ ਨੇ, ਕਿਸੇ ਦਾ ਗੁੜਗਾਉਂ ਆ ਜਾਂ ਵਿਦੇਸ਼ ਵਿੱਚ ਨੇ, ਉਹਨਾਂ ਨੂੰ ਕ ਇਕੱਲਾਪਨ ਵੀ ਜਿਹੜਾ ਵਾ ਉਹ ਬਹੁਤ ਹੀ ਜਿਹੜਾ ਵਾ ਉਹ ਅੱਜ ਔਖਾ ਲੱਗ ਰਿਹਾ ਉਹਨਾਂ ਦਾ ਵੀ ਜਾਣਾ ਆਉਣਾ, ਗਰਮੀ ਕਿਸੇ ਦਵਾਈ ਲੈਣ ਜਾਣਾ ਵੀ ਉਹਨਾਂ ਵਾਸਤੇ ਜਿਹੜੀ ਆ ਉਹ ਵੀ ਦਿੱਕਤ ਹੁੰਦੀ ਆ, ਕਿਉਂਕਿ ਇਹ ਜਿਹੜੇ Old Age Home ਬਣਨੇ ਨੇ ਇਹਦੇ ਵਿੱਚ ਸਾਰੀਆਂ ਸੁਵਿਧਾ, ਕਿਉਂਕਿ ਮੈਂ ਹੁਣ ਵੇਖ ਕੇ ਆਇਆ ਮਾਨ ਉੱਥੇ ਤਪਾ ਮੰਡੀ ਵਿੱਚ, ਮਾਨਸਾ ਵਿੱਚ, ਉਹ ਉਹਦੇ ਵਿੱਚ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਤੋਂ ਲੈ ਕੇ ਖਾਣ ਪੀਣ ਤੋਂ ਲੈ ਕੇ ਉਹ ਜਿਹੜਾ ਸਾਰਾ ਉਹਨਾਂ ਕੋਲ ਖੇਡਣ ਦਾ ਸਮਾਨ, ਅਖਬਾਰਾਂ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਕੋਲ ਹੁੰਦੀਆਂ ਨੇ। ਇਸ ਕਰਕੇ ਇਹ ਬਹੁਤ ਹੀ ਇੱਕ ਜਿਹੜੀ ਮੋਹਾਲੀ ਦੇ ਬਜ਼ੁਰਗਾਂ ਨੂੰ ਰਾਹਤ ਮਿਲੇਗੀ। ਔਰ ਮੈਂ ਹਮੇਸ਼ਾ ਲੋਕਾਂ ਵਾਸਤੇ ਜੋ ਲੜਾਈਆਂ ਲੜਦਾ ਵਾਂ, ਕੋਸ਼ਿਸ਼ ਕਰ ਰਿਹਾ ਵਾਂ, ਜਾਂ ਸਮੇਂ ਮੁਤਾਬਕ ਜਿੰਨੀਆਂ ਪਿਛਲੀਆਂ ਲੜਾਈਆਂ ਲੜੀਆਂ, ਅੱਜ ਵੀ ਜੇ ਮੋਹਾਲੀ ਦੇ ਪੰਜ ਕੇਸ ਮੇਰੇ ਹਾਈ ਕੋਰਟ ਵਿੱਚ ਚੱਲ ਰਹੇ ਨੇ, ਉਹ ਲੋਕਾਂ ਦੀਆਂ ਦੁਆਵਾਂ, ਤੁਹਾਡਾ ਮੀਡੀਆ ਦਾ ਹਮੇਸ਼ਾ ਸਾਥ ਰਿਹਾ, ਕਿਉਂ ਇਹ ਜਾਨੀਆਂ ਸਾਰੀਆਂ ਦੀਆਂ ਖਬਰਾਂ ਜਦੋਂ ਲੋਕਾਂ 'ਚ ਜਾਂਦੀਆਂ ਨੇ, ਇੱਕ ਮੈਸੇਜ ਜਾਂਦਾ ਲੋਕਾਂ ਵਿੱਚ, ਅਵੇਅਰਨੈਸ ਵੱਧਦੀ ਆ ਲੋਕ ਦੇ ਵਿੱਚ, ਔਰ ਲੋਕਾਂ ਦਾ ਮੇਰੇ 'ਤੇ ਭਰੋਸਾ ਜਿਹੜਾ ਵਾ ਉਹ ਜੋ ਬਣਦਾ ਵਾ, ਮੈਂ ਸਮਝਦਾ ਉਹ ਮੈਂ ਉਸ ਭਰੋਸੇ ਨੂੰ ਕਦੀ ਟੁੱਟਣ ਨਹੀਂ ਦੇਵਾਂਗਾ। ਆਉਣ ਵਾਲੇ ਸਮੇਂ ਵਿੱਚ ਵੀ ਜਿੰਨੀਆਂ ਲੜਾਈਆਂ ਨੇ ਉਹ ਸਾਰੀਆਂ ਲੜਨ ਵਾਸਤੇ ਮੈਂ ਤਿਆਰ ਹਾਂ ਔਰ ਇਹ ਲੜਾਈਆਂ ਸਾਰੀਆਂ ਲੜਾਂਗਾ। ਅੱਜ ਮੈਂ ਤੁਹਾਡੇ ਰਾਹੀਂ ਜਿੱਥੇ ਸਰਕਾਰ ਦਾ, ਗਮਾਡਾ ਦਾ ਵੀ ਧੰਨਵਾਦ ਧੰਨਵਾਦ ਕਰਨਾ ਵੀ ਅਖੀਰ ਭਾਵੇਂ ਸਰਕਾਰ ਦੇ ਡੰਡੇ ਰਾਹੀਂ ਉਹਨਾਂ ਨੇ ਇਹ ਕੋਰਟ ਦੇ ਡੰਡੇ ਰਾਹੀਂ ਇਹ ਫੈਸਲਾ ਕੀਤਾ, ਪਰ ਸੰਤੁਸ਼ਟ ਹਾਂ ਮੈਂ ਵੀ ਇਹ ਫੈਸਲਾ ਮੋਹਾਲੀ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਆ, ਮੋਹਾਲੀ ਦੇ ਬਜ਼ੁਰਗਾਂ ਦਾ ਬਹੁਤ ਵੱਡਾ ਇਹਦੇ ਨਾਲ ਮਾਣ ਸਨਮਾਨ ਜਿਹੜਾ ਵਾ ਉਹ ਵਧੇਗਾ। ਔਰ ਮੈਂ ਸਾਰੇ ਮੋਹਾਲੀ ਦੇ ਬਜ਼ੁਰਗਾਂ ਨੂੰ ਅੱਜ ਦੇ ਦਿਨ ਉੱਤੇ ਵਧਾਈ ਦਿੰਦਾ ਹੋਇਆ ਪਰਮਾਤਮਾ ਦਾ ਧੰਨਵਾਦ ਕਰਦਾ ਵੀ ਉਹਨਾਂ ਦੀ ਅਸੀਸਾਂ, ਉਹਨਾਂ ਦਾ ਭਰੋਸਾ, ਉਹਨਾਂ ਦਾ ਆਸ਼ੀਰਵਾਦ ਸਦਕਾ ਇਹ ਲੜਾਈ ਜਿਹੜੀ ਮੈਂ ਲੜੀ ਸੀ, ਇਹਨੂੰ ਹੁਣ ਇਹ ਪੜਾਅ ਖਤਮ ਹੋਇਆ। ਅਗਲਾ ਪੜਾਅ ਜਿਹੜਾ ਇਹਦਾ, ਇਹਨੂੰ ਬਿਲਡਿੰਗ ਬਣਾਉਣ ਦਾ, ਇਹਦੇ 'ਚ ਸਾਰੀਆਂ ਸੁਵਿਧਾਵਾਂ ਦੇਣ ਦਾ, ਉਹ ਹੁਣ ਸ਼ੁਰੂ ਹੋਵੇਗਾ। ਔਰ ਉਹ ਜਿੰਨਾ ਚਿਰ ਆਉਣ ਵਾਲੇ ਸਮੇਂ 'ਚ ਇਹਨੂੰ ਕੰਪਲੀਟ ਨਹੀਂ ਕਰ ਲੈਂਦਾ, ਮੈਂ ਬੈਠਣ ਵਾਲਾ ਨਹੀਂ। ਇਹ ਸੀ ਅੱਜ ਦਾ ਜਿਹੜਾ ਮੇਨ ਜਿਹੜਾ ਤੁਹਾਨੂੰ ਇੱਥੇ ਸੱਦਣ ਦਾ ਮਕਸਦ ਮੇਰਾ, ਵੀ ਮੈਂ ਸਾਰੇ ਬਜ਼ੁਰਗਾਂ ਨੂੰ ਇਹ ਇੱਕ ਮੈਸੇਜ ਦੇ ਸਕਾਂ, ਇੱਕ ਸੁਨੇਹਾ ਦੇ ਸਕਾਂ ਵੀ ਜਿਹੜੀ ਤੁਹਾਡੀ ਲੜਾਈ ਮੈਂ ਲੜ ਰਿਹਾ ਸੀ, ਲੜੀ ਸੀ, ਉਹਦੇ 'ਚ ਅੱਜ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਸਫਲਤਾ ਮਿਲੀ ਆ। ਬਾਕੀ ਵਾਸਤੇ ਜੋ ਹੁਣ ਕੋਰਟ 'ਚ ਹਾਲੇ ਡੇਟ ਹੈਗੀ ਆ, ਮੋਹਾਲੀ ਦਾ ਫੈਸਲਾ ਆ ਗਿਆ, ਬਾਕੀ ਜ਼ਿਲ੍ਹਿਆਂ ਵਾਸਤੇ ਸਰਕਾਰ ਕੀ ਫੈਸਲਾ ਕਰਦੀ ਆ, ਕੀ ਉੱਥੇ ਜਵਾਬ ਦਿੰਦੀ ਆ, ਉਹ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਉਹ ਪਤਾ ਲੱਗੇਗਾ। ਔਰ ਉਹਦੇ ਵਾਸਤੇ ਬਾਕੀ ਜ਼ਿਲ੍ਹਿਆਂ ਵਾਸਤੇ ਲੜਾਈ ਜਿਹੜੀ ਆ ਉਹ ਮੇਰੀ ਜਾਰੀ ਹੈ।
ਇੱਕ ਦੱਸੋ ਜੀ, ਜਿੱਦਾਂ ਹੁਣ ਇਹ ਪ੍ਰਾਈਵੇਟ ਹੁੰਦੇ ਨੇ ਇਹ ਜਿਹੜੇ Old Age Home, ਇਹਦੇ ਵਿੱਚ ਪੈਸੇ ਲਏ ਜਾਂਦੇ ਨੇ ਬਜ਼ੁਰਗਾਂ ਤੋਂ ਉੱਥੇ ਰਹਿਣ ਦੇ ਤੇ ਬਾਕੀ ਜਿਹੜੀ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਂਦੀਆਂ। ਇੱਥੇ ਕੀ ਸਿਸਟਮ ਹੋਏਗਾ ਜੀ? ਇੱਥੇ ਪੈਸੇ ਲੈਣਗੇ, ਫ੍ਰੀ ਹੋਏਗਾ?
ਬਿਲਕੁਲ ਫ੍ਰੀ ਆਫ ਕਾਸਟ ਹੋਏਗਾ, ਖਾਣਾ ਵੀ ਫ੍ਰੀ ਹੋਏਗਾ, ਦਵਾਈ ਦਾਰੂ ਵੀ ਫ੍ਰੀ ਹੋਵੇਗੀ। ਉੱਥੇ ਉਹਨੇ ਬਕਾਇਦਾ ਤੌਰ 'ਤੇ ਡਾਕਟਰ ਜਾਂਦੇ ਨੇ, ਉੱਥੇ ਐਂਬੂਲੈਂਸ ਖੜ੍ਹੀ ਹੋ ਰਹਿੰਦੀ ਆ। ਜੇ ਕੋਈ ਉੱਥੋਂ ਕੋਈ ਪੇਸ਼ੈਂਟ ਸੀਰੀਅਸ ਹੁੰਦਾ, ਉਹਨੂੰ ਹੋਸਪਿਟਲ ਪਹੁੰਚਾਇਆ ਜਾਂਦਾ। ਬਕਾਇਦਾ ਫਿਜ਼ੀਓਥੈਰੇਪੀ, ਅਖਬਾਰਾਂ ਤੋਂ ਲੈ ਕੇ ਰਾਸ਼ਨ ਰਾਸ਼ ਪਾਣੀ ਸਭ ਉਹਨਾਂ ਦਾ ਫ੍ਰੀ ਆ, ਡਾਈਟ ਫ੍ਰੀ ਆ ਔਰ ਬਹੁਤ ਵਧੀਆ ਵਾਤਾਵਰਨ ਉੱਥੇ ਮਿਲਦਾ, ਕਿਉਂਕਿ ਜਗ੍ਹਾ ਬਹੁਤ ਹੁੰਦੀ ਹੈ। ਤਿੰਨ ਏਕੜ ਜਗ੍ਹਾ ਜਿਹੜੀ ਆ ਡੇਢ ਸੌ ਬੰਦੇ ਦੀ ਕਪੈਸਿਟੀ ਵਾਸਤੇ, ਜੋ ਮੈਂ ਮਾਨਸਾ 'ਚ ਤੇ ਬਣਿਆ ਜਾਂ ਤਪਾ ਦੇਖ ਕੇ ਆਇਆ, ਉਹ ਤਿੰਨ ਮੰਜ਼ਲੀ ਹੈਗੀ, ਬਿਲਡਿੰਗਾਂ ਬਣਾਈਆਂ ਉਹਨਾਂ ਨੇ ਬਕਾਇਦਾ ਤੌਰ 'ਤੇ, ਉਹਦੇ ਵਿੱਚ ਲਿਫਟਾਂ ਲੱਗੀਆਂ ਨੇ, ਹਰ ਚੀਜ਼ ਕੁਆਟ ਜਿਹੜੇ ਸਟਾਫ ਵਾਸਤੇ ਵੱਖਰੀ ਉਹਨਾਂ ਦੀ ਅਕੋਮੋਡੇਸ਼ਨ ਬਣੀ ਹੋਈ ਆ, ਸਿਕਿਉਰਿਟੀ ਸਿਸਟਮ ਆ ਬਕਾਇਦਾ ਉੱਥੇ ਲੱਗਾ ਹੋਇਆ ਵੀ ਤਾਂ ਕਿ ਕੋਈ ਬੰਦਾ ਬਾਹਰੋਂ ਵੀ ਜਿਹੜਾ ਉਹ ਨਾ ਆ ਸਕੇ। ਉਹਨਾਂ ਦੀ ਸੇਫਟੀ, ਸਿਕਿਉਰਿਟੀ ਔਰ ਉਹਨਾਂ ਦੀ ਸਿਹਤ ਸੰਭਾਲ ਦੀ ਹਰ ਚੀਜ਼ ਜਿਹੜੀ ਜ਼ਿੰਮੇਵਾਰੀ ਆ, ਇਹ ਸਰਕਾਰ ਦੀ ਆ। ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਸੋਚ ਸੀ। ਇਹ ਉਹਨਾਂ ਵੇਲੇ ਇਹ ਦੋ ਹਜ਼ਾਰ ਜਿਹੜਾ ਪ੍ਰਧਾਨ ਮੰਤਰੀ ਸਨ, ਉਦੋਂ ਦੋ ਹਜ਼ਾਰ ਸੱਤ ਵਿੱਚ ਇਹ ਜਿਹੜਾ ਕਾਨੂੰਨ ਜਿਹੜਾ ਪਾਰਲੀਮੈਂਟ ਵੱਲੋਂ ਪਾਸ ਕੀਤਾ ਗਿਆ ਸੀ। ਜਿਹੜੇ ਹੋਰ ਕਈ ਉਹਨਾਂ ਨੇ ਕਾਨੂੰਨ ਲੋਕ ਹਿੱਤਾਂ ਵਿੱਚ ਲਿਆਂਦੇ ਸਨ, ਇਹ ਲੋਕ ਹਿੱਤਾਂ ਵਿੱਚ ਮੋਹਾਲੀ ਦੇ ਬਜ਼ੁਰਗਾਂ ਵਾਸਤੇ, ਹਿੰਦੁਸਤਾਨ ਦੇ ਸਾਰੇ ਬਜ਼ੁਰਗਾਂ ਵਾਸਤੇ ਇਹ ਚੀਜ਼ ਆਈ ਸੀ ਔਰ ਜਿਹਦਾ ਅੱਜ ਹਿੰਦੁਸਤਾਨ ਦੇ ਵਿੱਚ ਕਈ ਥਾਂ ਬਣੇ ਨੇ ਔਰ ਪੰਜਾਬ ਵਿੱਚ ਇਹ ਜਿਹੜੇ ਹੁਣ ਬਣਨ ਜਾ ਰਹੇ ਨੇ, ਇਹ ਡਾਕਟਰ ਮਨਮੋਹਨ ਸਿੰਘ ਦੀ ਮੈਂ ਸਮਝਦਾ ਅਖੀਰ ਉਹਨਾਂ ਦੀ ਸੋਚ ਸੀ। ਹੋਰ ਕੋਈ ਸਵਾਲ ਇਸ ਬਾਰੇ ਕੋਈ ਪੁੱਛਣਾ ਹੋਵੇ ਤੇ ਮੈਂ ਹਾਜ਼ਰ ਹਾਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਉਹਨੇ ਸਾਰਾ ਇੱਕ ਸ਼ਾਰਟ ਇੱਕ ਇੱਕ ਅੱਧੇ ਮਿੰਟ ਕਰੀਏ
ਹਾਂਜੀ,
ਸ਼ਾਰਟ ਬਾਈਟ। ਸਰ, ਜਿਹੜਾ Old Age Home ਦਾ ਜਿਹੜਾ ਆਪਣਾ ਕੋਰਟ 'ਚ ਕੇਸ ਚੱਲ ਰਿਹਾ ਸੀ, ਉਹਦੇ ਰਿਗਾਰਡਿੰਗ ਕੀ ਅਪਡੇਟਸ ਨੇ?
ਇਹ ਬੜੀ ਅੱਜ ਖੁਸ਼ੀ ਤੇ ਤਸੱਲੀ ਆ ਕਿ ਤਿੰਨ ਏਕੜ ਜਗ੍ਹਾ ਗਮਾਡਾ ਵੱਲੋਂ ਫ੍ਰੀ ਆਫ ਕਾਸਟ ਟ੍ਰਾਂਸਫਰ ਕਰਨ ਦਾ ਜਿਹੜਾ ਮਤਾ ਵਾ, ਉਹ ਉਹਨਾਂ ਦੀ ਜਿਹੜੀ ਮੀਟਿੰਗ ਸੀਗੀ ਇਹ ਹੁੰਦੀ ਆ ਆਪਣਾ ਗਮਾਡਾ ਦੀ ਅਥਾਰਟੀ ਦੀ, ਉਹਦੇ ਵਿੱਚ ਅਠੱਤੀ ਨੰਬਰ ਮੱਦ ਰਾਹੀਂ ਪਾਸ ਹੋ ਗਿਆ। ਟ੍ਰਾਂਸਫਰ ਕਰਨ ਦੀ ਪ੍ਰਵਾਨਗੀ ਜਿਹੜੀ ਆ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਨੂੰ ਮਿਲ ਗਈ ਆ। ਇਹ ਲੰਬੀ ਲੜਾਈ ਸੀ ਮੇਰੀ, ਪਿਛਲੇ ਤੇਰ੍ਹਾਂ ਚੌਦਾਂ ਸਾ ਤੇਰ੍ਹਾਂ ਸਾਲ ਤੋਂ ਲੜ ਰਿਹਾ। ਇਹਦੇ ਵਾਸਤੇ ਮੈਂ ਜਿਹੜਾ ਹਾਈ ਕੋਰਟ ਵਿੱਚ ਕੇਸ ਪਾਇਆ ਸੀ ਪਹਿਲਾਂ, ਉਹ ਉਹਦੇ ਵਿੱਚ ਇਹ ਫੈਸਲਾ ਆਇਆ ਸੀਗਾ। ਉਸ ਤੋਂ ਬਾਅਦ ਇਹ ਤੇਈ ਵਿੱਚ ਇਹਨਾਂ ਨੇ ਟ੍ਰਾਂਸਫਰ ਕਰਨ ਦਾ ਚਿੱਠੀ ਦਿੱਤੀ ਸੀ, ਜਿਹੜੀ ਹੁਣ ਤੱਕ ਨਹੀਂ ਸੀ ਹੋਈ। ਫਿਰ ਮੈਂ ਕੰਟੈਂਪਟ ਪਾਈ ਸੀ ਹਾਈ ਕੋਰਟ ਵਿੱਚ ਬਕਾਇਦਾ ਤੌਰ 'ਤੇ। ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ ਵਿੱਚ ਇਹ ਜਿਹੜੇ Old Age Home ਬਣਨੇ ਨੇ। ਅੱਜ ਮੋਹਾਲੀ ਦੀ ਜੀ ਤਿੰਨ ਏਕੜ ਜਗ੍ਹਾ, ਜਿਹਦੀ ਲਗਭਗ ਕੀਮਤ ਪੰਜ ਸੌ ਕਰੋੜ ਰੁਪਈਆ, ਅੱਜ ਫ੍ਰੀ ਆਫ ਕਾਸਟ ਜਿਹੜੀ ਆ ਉਹ ਸਾਨੂੰ ਮਿਲੀ ਆ। ਮੋਹਾਲੀ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਬਜ਼ੁਰਗਾਂ ਨੂੰ।
ਜਿਹੜਾ ਇਹ Old Age Home ਹੈ, ਇਹਦੇ ਇਕੱਲੇ ਮੋਹਾਲੀ ਦੇ ਬੰਦੇ ਰੱਖੇ ਜਾਣਗੇ ਜਾਂ ਕੋਈ ਬਾਹਰੋਂ ਆ ਕੇ ਵੀ ਰਹਿ ਸਕਦਾ? ਕੀ ਫੈਸਿਲਿਟੀਜ਼ ਦੇ ਬੰਦੇ ਨੂੰ ਰਹਿਣ?
ਨਹੀਂ, ਇਹਦੇ 'ਚ ਕੋਈ ਬਾਹਰੋਂ ਵੀ ਆ ਸਕਦਾ, ਕੋਈ ਇਹੋ ਜਿਹੀ ਗੱਲ ਇਹ ਕੋਈ ਕੰਡੀਸ਼ਨ ਨਹੀਂ ਵੀ ਮੋਹਾਲੀ ਦਾ, ਪੰਜਾਬ ਜਿਹੜਾ ਕੋਈ ਜਿਹੜਾ ਬੰਦਾ ਵੀ ਜਾਏਗਾ, ਜਿਹਦੇ ਕੋਲ ਆਧਾਰ ਕਾਰਡ ਹੈਗਾ, ਸਾਰੇ ਕਾਗਜ਼ ਪੱਤਰ ਹੈਗੇ, ਤੇ ਉਹ ਰਹਿ ਸਕਦਾ, ਫ੍ਰੀ ਆਫ ਕਾਸਟ ਰਹਿ ਸਕਦਾ।
ਆ ਜਾਓ, ਆ ਜਾਓ, ਹੁਣ ਤੇ ਖਤਮ ਹੋਣ ਲੱਗੀ ਉਹ ਇੰਟਰਵਿਊ ਕਰਾਉਣੀ ਤੁਹਾਡੀ।
ਉਹਨਾਂ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ।
ਇੰਟਰਵਿਊ ਕਰਵਾਉਣੀ, ਆ ਜਾਓ ਫਟਾਫਟ।
ਸਾਰੀਆਂ ਸਹੂਲਤਾਂ ਸਰਕਾਰ ਵੱਲੋਂ ਨੇ, ਸਰਕਾਰ ਦਾ ਸਟਾਫ ਆ ਉੱਥੇ ਔਰ ਉਹਨਾਂ ਦੀ ਸਿਹਤ ਸੰਭਾਲ ਜਿਹੜੀ ਆ, ਮੈਂ ਸਮਝਦਾ ਉਹ ਉਹਦੇ ਵਾਸਤੇ ਇਹ ਜਿਹੜੀ ਚੀਜ਼ ਆ ਇਹ ਬਹੁਤ ਲਾਹੇਵੰਦੀ ਆ।
ਆ ਜਾਓ, ਆ ਜਾਓ, ਆ ਜਾਓ।
ਔਰ ਸਾਰੇ ਬਜ਼ੁਰਗਾਂ ਨੂੰ, ਮੋਹਾਲੀ ਲੀਡਰਾਂ ਨੂੰ ਮੁਬਾਰਕਬਾਦ ਦਿੰਦਾ, ਜਿਹੜੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰ ਆ, ਉਹਨਾਂ ਨੂੰ ਮੁਬਾਰਕਬਾਦ ਦੇਣਾ, ਕਿਉਂਕਿ ਉਹਨਾਂ ਦਾ ਹਮੇਸ਼ਾ ਮੈਨੂੰ ਸਾਥ ਰਿਹਾ ਵਾ। ਉਹਦੇ ਲੜਾਈ ਜਿਹੜੀ ਮੈਂ ਲੜੀ ਸੀ, ਉਹਦੀ ਅੱਜ ਬਹੁਤ ਵੱਡੀ ਜਿਹੜੀ ਆ ਜਿੱਤ ਹੋਈ ਆ। ਇੱਕ ਪੜਾਅ ਹੋਰ ਮੁਕੰਮਲ ਹੋਇਆ। ਕਈ ਪੜਾਵਾਂ 'ਚ ਇਹ ਲੜਾਈ ਲੜੀ, ਕੇਸ ਕੀਤਾ, ਫਿਰ ਫੈਸਲਾ ਆਇਆ, ਫਿਰ ਲਾਗੂ ਨਹੀਂ ਹੋਇਆ, ਫਿਰ ਆਪਾਂ ਇਹਦੇ 'ਤੇ ਨੋਟ ਚਿੱਠ ਦਿੱਤਾ, ਫਿਰ ਜਗ੍ਹਾ ਅਲਾਟ ਹੋਈ। ਪੰਜਾਬ 'ਚ ਦੋ ਬਣ ਕੇ ਤਿਆਰ ਹੋ ਗਏ, ਤੀਜੇ ਵਾਸਤੇ ਅੱਜ ਜਗ੍ਹਾ ਸਾਨੂੰ ਮਿਲ ਗਈ।
ਕਿੰਨੀ ਜਗ੍ਹਾ ਤੇ ਕਿ-
ਹਾਂਜੀ, ਅਠੱਤਰ ਸੈਕਟਰ।
ਤਕਰੀਬਨ ਕਿੰਨੀ ਕੁ ਮਾਰਕੀਟ ਵੈਲਿਊ ਹੈ ਇਹਦੀ ਤੇ ਇਹਦੇ ਲਈ ਕੋਈ ਇਨੀਸ਼ੀਅਲ ਫੰਡ ਵੀ ਜਮ੍ਹਾਂ ਕਰਾਉਣਾ ਪੈਣਾ?
ਪੰਜ ਸੌ ਕਰੋੜ ਰੁਪਏ ਤੁਸੀਂ ਤਾਂ ਤੁਹਾਡੇ ਸਾਹਮਣੇ ਆ। ਹਾਂਜੀ,
ਇਨੀਸ਼ੀਅਲ ਫੰਡ ਵੀ ਕੋਈ ਜਮ੍ਹਾਂ ਕਰਾਉਣਾ ਪੈਣਾ ਜਾਂ ਫ੍ਰੀ ਆਫ ਕਾਸਟ?
ਨਹੀਂ, ਕੋਈ ਫੰਡ ਨਹੀਂ, ਫ੍ਰੀ ਆਫ ਕਾਸਟ ਦਿੱਤੀ ਹੈ ਗਮਾਡਾ ਨੇ, ਕੋਈ ਫੰਡ ਨਹੀਂ ਜਮ੍ਹਾਂ ਕਰਾਉਣਾ ਪੈਣਾ। ਇਹਦੇ 'ਤੇ ਜਿਹੜੀ ਬਿਲਡਿੰਗ ਬਣੇਗੀ, ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਬਣਾਵੇਗਾ। ਉਹਦੇ ਲਈ ਫੰਡ ਜਿਹੜਾ ਹੁਣ ਪਹਿਲਾਂ ਫੰਡ ਬਜਟ ਰੱਖਿਆ ਹੋਇਆ ਬਾਅਦ ਬਕਾਇਦਾ ਤੌਰ 'ਤੇ, ਉਹ ਅਲਾਟ ਹੋ ਜਾਏਗਾ ਨਵੇਂ ਫਾਈਨੈਂਸ਼ੀਅਲ ਈਅਰ 'ਚ। ਹੁਣ ਮੈਨੂੰ ਲੱਗਦਾ ਬਜਟ ਜਿਹੜਾ ਆਏਗਾ।
ਕਿਸ ਤਰੀਕੇ ਦੀ ਸੁੱਖ ਸੁਵਿਧਾਵਾਂ ਜਿਹੜੀਆਂ ਕਿ ਅੱਗੇ ਬਜ਼ੁਰਗਾਂ ਨੂੰ ਉੱਥੇ ਮਿਲਣਗੀਆਂ?
ਉੱਥੇ ਸਾਰੇ ਉੱਥੇ ਰਹਿਣ ਦਾ ਰਹਿਣ ਦੀਆਂ, ਉੱਥੇ ਖਾਣ ਪੀਣ ਦੀਆਂ, ਰਾਸ਼ਨ ਪਾਣੀ ਦੀਆਂ, ਉਹਨਾਂ ਦੀ ਸਿਹਤ ਸੰਭਾਲ ਦੀਆਂ, ਡਾਕਟਰੀ ਉਹਨਾਂ ਦਾ ਸਾਰਾ ਡਾਕਟਰੀ ਜਿਹੜਾ ਵਾ ਚੈੱਕਅਪ ਉੱਥੇ ਹੋਏਗਾ। ਹਰ ਚੀਜ਼ ਉੱਥੇ ਜਿਹੜੀ ਆ ਉਹ ਫ੍ਰੀ ਆਫ ਕਾਸਟ ਹੋਏਗੀ। ਬਹੁਤ ਬਹੁਤ ਧੰਨਵਾਦ।